ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਤਿਤਲੀਆਂ ਵਾਲਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਚਾਰ ਧਾਗਿਆਂ ਦਾ ਡਿਜ਼ਾਈਨ ਆ ਇਹ, ਤੇ ਇਹ 8 ਸਲਾਈਆਂ 'ਚ ਬਣਦਾ ਗਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਆਪਾਂ ਇਸ ਤਰ੍ਹਾਂ ਬੁਣ ਲਾਂਗੇ। ਇਸ ਸਾਈਡ ਤੇ ਆਪਾਂ ਦੋ ਰੱਖ ਸਕਦੇ ਹਾਂ, ਤੁਸੀਂ ਨਹੀਂ ਰੱਖਣਾ ਤਾਂ ਤੁਹਾਡੀ ਮਰਜ਼ੀ। ਆਪਣੀ ਸਾਈਡ ਧਾਗਾ ਲਿਆ ਕੇ ਆਪਾਂ ਤਿੰਨ ਧਾਗੇ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਬੈਕ ਸਾਈਡ ਲੈ ਜਾਂਗੇ, ਇਹਨੂੰ ਇਸ ਤਰ੍ਹਾਂ ਬੁਣਾਂਗੇ। ਫਿਰ ਧਾਗਾ ਆਪਣੀ ਸਾਈਡ, ਤਿੰਨ ਧਾਗੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਫਿਰ ਆਪਣੀ ਸਾਈਡ ਲੈ ਜਾਂਗੇ, ਬੈਕ ਸਾਈਡ ਲੈ ਜਾਂਗੇ, ਇੱਕ ਧਾਗਾ ਬੁਣ ਲਾਂਗੇ, ਫਿਰ ਧਾਗਾ ਆਪਣੀ ਸਾਈਡ ਲੈ ਆਵਾਂਗੇ। ਇਸ ਤਰ੍ਹਾਂ ਇਹਦੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਕੱਢਾਂਗੇ। ਥੋੜ੍ਹਾ ਜਿਹਾ ਧਾਗਾ ਇਹ ਢਿੱਲਾ ਰੱਖਣਾ, ਕੱਸਣਾ ਨਹੀਂ ਜ਼ਿਆਦਾ। ਧਾਗਾ ਫਿਰ ਆਪਣੀ ਸਾਈਡ, ਤਿੰਨ ਧਾਗੇ ਬਿਨਾਂ ਬੁਣੇ। ਇਹ ਸਿੱਧੀ ਸਾਈਡ ਤੋਂ ਸ਼ੁਰੂ ਹੁੰਦਾ, ਲਾਸਟ ਵਾਲਾ ਆਪਾਂ ਇਸ ਤਰ੍ਹਾਂ ਬੁਣ ਲਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ ਤੇ। ਬੈਕ ਸਾਈਡ ਇਹਦੀਆਂ ਸਾਰੀਆਂ ਸਿਲਾਈਆਂ ਉਲਟੀਆਂ ਉਲਟੀਆਂ ਲੰਘਣਗੀਆਂ। ਇਹ ਇਹਦੀ ਡਿਜ਼ਾਈਨ ਦੀ ਦੂਜੀ ਸਿਲਾਈ ਆ। ਇਹ ਆਪਾਂ ਸਾਰੀਆਂ ਸਿਲਾਈਆਂ ਆਪਾਂ ਇਸ ਤਰ੍ਹਾਂ ਕੱਢਣੀਆਂ ਨੇ ਬੈਕ ਸਾਈਡ ਤੋਂ। ਸਿੱਧੀ ਸਾਈਡ ਦਾ ਡਿਜ਼ਾਈਨ ਬਣਦਾ ਜਾਊ, ਬੈਕ ਸਾਈਡ ਇਹਦਾ ਇਸ ਤਰ੍ਹਾਂ ਉਲਟਾ ਉਲਟਾ ਹੀ ਬਣੂਗਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਬੱਚਿਆਂ ਦੇ ਪ੍ਰੋਜੈਕਟ 'ਚ ਬਹੁਤ ਸੋਹਣਾ ਲੱਗਦਾ। ਕੋਟੀ ਸਵੈਟਰ ਤੇ ਫਰਾਕ ਵਗੈਰਾ ਬਣਾਉਣੀ ਆ, ਕਿਸੇ 'ਚ ਵੀ ਪਾ ਸਕਦੇ ਆ। ਵੈਸੇ ਇਹ ਆਲ ਪ੍ਰੋਜੈਕਟ ਡਿਜ਼ਾਈਨ ਹੈ, ਕਿਸੇ 'ਚ ਵੀ ਪਾ ਸਕਦੇ ਆ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਉਸੇ ਤਰ੍ਹਾਂ ਪਹਿਲਾਂ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਸਿੱਧਾ ਬੁਣ ਲਾਂਗੇ, ਫਿਰ ਧਾਗਾ ਆਪਣੀ ਸਾਈਡ, ਫਿਰ ਉਹੀ ਤਿੰਨ ਧਾਗੇ ਜਿਹੜੇ ਪਹਿਲਾਂ ਆਪਾਂ ਉਤਾਰੇ ਸੀ ਉਹੀ ਉਤਾਰ ਕੇ ਧਾਗਾ ਫਿਰ ਬੈਕ ਸਾਈਡ, ਜਿਹੜਾ ਪਹਿਲਾਂ ਬੁਣਿਆ ਸੀ ਉਹੀ ਬੁਣਨਾ। ਇਸੇ ਤਰ੍ਹਾਂ ਫਿਰ ਇਹ ਇਸ ਜਿਵੇਂ ਆਪਾਂ ਪਹਿਲੀ ਸਿਲਾਈ ਕੱਢੀ ਆ, ਉਸ ਤਰ੍ਹਾਂ ਇਹ ਆਪਾਂ ਨੇ ਹੁਣ ਦੂਜੀ ਸਿਲਾਈ, ਇੱਕ ਸਿਲਾਈ ਇਸ ਤਰ੍ਹਾਂ ਹੋਰ ਕੱਢਣੀ। ਸਿੱਧੀ ਸਾਈਡ ਤੋਂ ਆਪਾਂ ਤਿੰਨ ਸਿਲਾਈਆਂ ਇਸ ਤਰ੍ਹਾਂ ਕੱਢ ਕੇ ਚੌਥੀ ਸਿਲਾਈ 'ਚ ਆਪਾਂ ਜਾ ਕੇ ਥੋੜ੍ਹਾ ਜਿਹਾ ਚੇਂਜ ਹੁੰਦਾ, ਬਾਕੀ ਤਿੰਨ ਸਿਲਾਈਆਂ ਇਸੇ ਤਰ੍ਹਾਂ ਲੰਘਦੀਆਂ ਨੇ। ਜੇ ਕੋਈ ਮਤਲਬ ਡਿਜ਼ਾਈਨ ਵੀ ਬਣਾਉਣਾ ਚਾਹੁੰਦਾ ਤੇ ਸਿਲਾਈਆਂ ਜਾਣ ਦਾ ਵੀ ਘੱਟ ਆ, ਤਾਂ ਉਹਦੇ ਵਾਸਤੇ ਇਹ ਡਿਜ਼ਾਈਨ ਬਹੁਤ ਵਧੀਆ ਗਾ। ਡਿਜ਼ਾਈਨ ਵੀ ਤੁਹਾਡਾ ਇੰਨਾ ਸੋਹਣਾ ਬਣ ਕੇ ਆਊਗਾ ਤੇ ਇਹ 'ਚ ਕੋਈ ਨਾ ਜਾਲੀ ਆ ਨਾ ਕੋਈ ਉਲਟ ਫੁਲਟ ਧਾਗਾ ਕਰਨਾ ਗਾ, ਇਸ ਤਰ੍ਹਾਂ ਸਿੱਧਾ ਸਿੱਧਾ ਹੀ ਬਣਾਉਣਾ ਗਾ, ਬਹੁਤ ਸੋਹਣਾ ਬਣ ਕੇ ਆਊਗਾ। ਇਹ ਆਪਣੀ ਡਿਜ਼ਾਈਨ ਦੀ ਚੌਥੀ ਸਿਲਾਈ ਹੋ ਗਈ। ਤਿੰਨ ਸਿਲਾਈਆਂ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਲੰਘਣਗੀਆਂ, ਉਲਟੀ ਸਾਈਡ ਤੋਂ ਤਾਂ ਹਰ ਸਿਲਾਈ ਇਸ ਤਰ੍ਹਾਂ ਲੰਘੂਗੀ। ਹੁਣ ਆਪਾਂ ਆ ਗਏ ਪੰਜਵੀਂ ਸਿਲਾਈ ਤੇ। ਹੁਣ ਆਪਾਂ ਨੇ ਕੀ ਕਰਨਾ ਇਹਨੂੰ ਫਿਰ ਉਸੇ ਤਰ੍ਹਾਂ ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਬੁਣ ਲਾਂਗੇ, ਧਾਗਾ ਆਪਣੀ ਸਾਈਡ, ਜਿਹੜੇ ਪਹਿਲਾਂ ਤਿੰਨ ਉਤਾਰੇ ਹੋਏ ਨੇ ਉਹਨਾਂ ਨੂੰ ਇਸ ਤਰ੍ਹਾਂ ਉਤਾਰਾਂਗੇ, ਫਿਰ ਧਾਗਾ ਦੂਜੀ ਸਾਈਡ, ਇੱਕ ਬੁਣ ਲਾਂਗੇ, ਫਿਰ ਧਾਗਾ ਆਪਣੀ ਸਾਈਡ, ਤਿੰਨ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਦੂਜੀ ਸਾਈਡ ਬੁਣ ਲਾਂਗੇ। ਜਿਸ ਤਰ੍ਹਾਂ ਆਪਾਂ ਇੱਕ ਸਿਲਾਈ ਪਈ ਆ ਉਸੇ ਤਰ੍ਹਾਂ ਹੀ ਆਪਾਂ ਤਿੰਨ ਸਿਲਾਈਆਂ ਪਾਵਾਂਗੇ।
ਹੁਣ ਆਪਾਂ ਆ ਗਏ ਛੇਵੀਂ ਸਿਲਾਈ ਤੇ। ਸੱਤਵੀਂ ਸਿਲਾਈ ਆਪਣੀ ਚੇਂਜ ਹੋਊਗੀ, ਐਂਡ ਤੱਕ ਦੇਖਿਓ। ਇਹਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ। ਬੈਕ ਸਾਈਡ ਤੁਹਾਨੂੰ ਦੱਸਿਆ ਵੀ ਸਾਰੀਆਂ ਸਿਲਾਈਆਂ ਉਲਟੀਆਂ ਉਲਟੀਆਂ ਜਾਣਗੀਆਂ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੀ ਵੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਤੁਹਾਡੇ ਵਾਸਤੇ ਅਸੀਂ ਇਸ ਤਰ੍ਹਾਂ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਉਂਦੇ ਰਹੀਏ। ਹੁਣ ਆਪਾਂ ਆ ਗਏ ਸੱਤਵੀਂ ਸਿਲਾਈ ਤੇ। ਹੁਣ ਆਪਾਂ ਨੇ ਕੀ ਕਰਨਾ ਹੈ? ਪਹਿਲਾ ਧਾਗਾ ਉਸੇ ਤਰ੍ਹਾਂ ਉਤਾਰਨਾ, ਇਹਨੂੰ ਆਪਾਂ ਸਿੱਧੇ ਨੂੰ ਸਿੱਧਾ ਬਣਾ ਲਾਂਗੇ। ਹੁਣ ਜਿਹੜਾ ਆਪਾਂ ਤਿੰਨ ਧਾਗੇ ਇਹ ਉਤਾਰੇ ਹੋਏ ਨੇ, ਇਹਨਾਂ ਚੋਂ ਆਪਾਂ ਇੱਕ ਧਾਗਾ ਸਿੱਧਾ ਬੁਣਾਂਗੇ ਪਹਿਲਾਂ। ਫਿਰ ਆਪਾਂ ਤਿੰਨਾਂ ਧਾਗਿਆਂ ਦੇ ਨੀਚੋਂ ਦੀ ਸਿਲਾਈ ਲੈ ਕੇ ਇਹ ਧਾਗਾ ਕੁੰਡਾ ਉਤਾਰ ਕੇ ਇਸ ਤਰ੍ਹਾਂ ਨੀਚੋਂ ਦੀ ਲਿਆ ਕੇ ਇਹ ਤੇ ਫੇਰ ਚੜਾਉਣਾ ਇਸੇ ਤਰ੍ਹਾਂ। ਫਿਰ ਇਹਨੂੰ ਬੁਣਨਾ ਸਿੱਧਾ ਸਿੱਧਾ ਹੀ ਹੈ, ਤਿੰਨੇ ਸਿੱਧੇ ਬੁਣਾਂਗੇ। ਫਿਰ ਆਪਾਂ ਹੁਣ ਇੱਕ ਆਪਣਾ ਇਹ ਬੁਣਿਆ ਗਿਆ, ਤਿੰਨ ਸਿੱਧੇ। ਜਿਹੜਾ ਇਹਨਾਂ ਦਾ ਵਿਚਾਲੜਾ ਧਾਗਾ ਹੋਇਆ ਕਰੂਗਾ, ਉਹਨਾਂ ਤਿੰਨਾਂ ਧਾਗਿਆਂ ਦੇ ਨੀਚੋਂ ਦੀ ਉਸ ਧਾਗੇ ਨੂੰ ਇਸ ਤਰ੍ਹਾਂ ਸਿਲਾਈ ਤੇ ਉਤਾਰ ਕੇ ਨੀਚੋਂ ਦੀ ਲਿਆ ਕੇ ਫੇਰ ਸਿਲਾਈ ਤੇ ਚੜਾ ਕੇ ਇਹਨੂੰ ਬੁਣਾਂਗੇ। ਫੇਰ ਤਿੰਨ ਧਾਗੇ ਸਿੱਧੇ ਬੁਣਾਂਗੇ, 1, 2, 3। ਫਿਰ ਇਹਨਾਂ ਦਾ ਵਿਚਾਲੜਾ ਧਾਗਾ ਇਸ ਸਿਲਾਈ ਤੇ ਚੜਾ ਕੇ ਇਹਨੂੰ ਨੀਚੋਂ ਦੀ ਲਿਆ ਕੇ ਸਿੱਧਾ ਬੁਣਾਂਗੇ। ਇਸ ਤੋਂ ਬਾਅਦ ਫਿਰ ਤਿੰਨ ਧਾਗੇ ਫਿਰ ਸਿੱਧੇ ਬੁਣਾਂਗੇ, 1, 2, 3। ਬਿਲਕੁਲ ਸੌਖਾ ਡਿਜ਼ਾਈਨ ਆ, ਜਿਹਨੇ ਨਹੀਂ ਵੀ ਬੁਣਿਆ ਉਹ ਵੀ ਬੁਣ ਸਕਦੇ ਹੋ। ਨਾ ਤੁਹਾਡਾ ਪ੍ਰੋਜੈਕਟ ਇੰਨਾ ਸੋਹਣਾ ਬਣ ਕੇ ਆਊਗਾ, ਤੁਸੀਂ ਜੋ ਵੀ ਜਾਕਟ ਵਗੈਰਾ ਬਣਾਉਣਾ ਚਾਹੁੰਦੇ ਹੋ, ਨਾਲੇ ਤੁਹਾਨੂੰ ਔਖਿਆਈ ਨਹੀਂ ਆਉਣੀ। ਬਹੁਤ ਸੌਖਾ ਡਿਜ਼ਾਈਨ ਆ। ਲਾਸਟ ਸਿਲਾਈ ਆ, ਇਹ ਵੀ ਆਪਾਂ ਉਲਟੀ ਉਲਟੀ ਕੱਢਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਬਣਦਾ ਇਹ ਡਿਜ਼ਾਈਨ। ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਉਲਟੀ ਉਲਟੀ ਕੱਢਾਂਗੇ। ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਵਾਲਾ ਬਟਨ ਦਬਾ ਦਿਓ, ਤਾਂ ਜੋ ਜੋ ਵੀ ਅਸੀਂ ਵੀਡੀਓ ਬਣਾਉਣਾ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਪਹੁੰਚ ਸਕੇ। ਇਸ ਤਰ੍ਹਾਂ ਨੂੰ ਆਪਾਂ ਨੇ ਸਾਰੇ ਨੂੰ ਉਲਟੀ ਉਲਟੀ ਬਣਾ ਲੈਣਾ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਸੋਹਣਾ ਲੱਗਦਾ। ਇਹਨੂੰ 2 ਕਲਰ 'ਚ ਵੀ ਕਰ ਸਕਦੇ ਆਪਾਂ, 1 ਕਲਰ 'ਚ ਵੀ ਕਰ ਸਕਦੇ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।